ਖਨੌਰੀ ਬਾਰਡਰ ਤੇ ਹੋ ਸਕਦੀ ਹੈ ਵੱਡੀ ਕਾਰਵਾਈ। ਕਿਸਾਨਾਂ ਦੇ ਵੱਲੋਂ ਜਤਾਇਆ ਜਾ ਰਿਹਾ ਖਦਸ਼ਾ ਕਿ ਪੰਜਾਬ ਪੁਲਿਸ ਜਗਜੀਤ ਸਿੰਘ ਡੱਲੇਵਾਲ ਨੂੰ ਅੰਦੋਲਨ ਚੋਂ ਚੱਕ ਸਕਦੀ ਆ। ਤਾਂ ਹੁਣ ਕਰੇਨਾਂ ਵੀ ਜਿਹੜੀਆਂ ਆਉਣੀਆਂ ਸ਼ੁਰੂ ਹੋ ਚੁੱਕੀਆਂ, ਜੋ ਗੱਡੀਆਂ ਨੂੰ ਚੱਕਣ ਵਾਲੀਆਂ ਮਸ਼ੀਨਾਂ ਹੁੰਦੀਆਂ ਨੇ ਉਹ ਵੀ ਉੱਥੇ ਆ ਚੁੱਕੀਆਂ। ਤਾਂ ਇਸ ਤੋਂ ਕਿਸਾਨਾਂ ਦਾ ਜਿਹੜਾ ਸ਼ੱਕ ਆ ਉਹ ਯਕੀਨ ਦੇ ਵਿੱਚ ਬਦਲਣਾ ਸ਼ੁਰੂ ਹੋ ਚੁੱਕਿਆ। ਜੋ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਤਸਵੀਰ ਕਿਸਾਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਆ ਕਿ ਖਨੌਰੀ ਬਾਰਡਰ ਨੂੰ ਇਹ ਸਾਰੀਆਂ ਗੱਡੀਆਂ ਤੁਰ ਪਈਆਂ ਨੇ ਕਿ ਜੋ ਉੱਥੇ ਟਰੈਕਟਰ ਖੜੇ ਨੇ ਜਾਂ ਟਰਾਲੀਆਂ ਖੜੀਆਂ, ਉਹਨਾਂ ਨੂੰ ਚੱਕਣ ਵਾਲੀ ਕਰੇਨਾਂ ਉੱਥੇ ਪਹੁੰਚਣੀਆਂ ਸ਼ੁਰੂ ਹੋ ਰਹੀਆਂ ਨੇ। ਕਿਸਾਨ ਲੀਡਰ ਸਰਬਣ ਸਿੰਘ ਪੰਧੇਰ ਦੇ ਵੱਲੋਂ ਸਵੇਰੇ ਹੀ ਖਦਸ਼ਾ ਜ਼ਾਹਰ ਕੀਤਾ ਸੀ। ਦੇਰ ਰਾਤ ਵੀ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਖੁਦ ਇੱਕ ਵੀਡੀਓ ਜਨਤਕ ਕੀਤੀ ਸੀ, ਲਾਈਵ ਹੋਏ ਸੀ, ਉਹਨਾਂ ਦੇ ਵੱਲੋਂ ਅਪੀਲ ਵੀ ਕੀਤੀ ਸੀ ਤੇ ਉਹਨਾਂ ਦੇ ਵੱਲੋਂ ਚੇਤਾਵਨੀ ਵੀ ਦਿੱਤੀ ਸੀ। ਤੇ ਅੱਜ ਸਰਬਣ ਸਿੰਘ ਪੰਧੇਰ ਦੇ ਵੱਲੋਂ ਵੀ ਚੇਤਾਵਨੀ ਦਿੱਤੀ ਆ ਕਿ ਪੰਜਾਬ ਸਰਕਾਰ ਜੇ ਅਜਿਹਾ ਕੁਝ ਕਰਦੀ ਆ ਫਿਰ ਸੋਚ ਲੈਣ। ਪੰਜਾਬ ਪੁਲਿਸ ਜਿਹੜੀ ਆ ਜੇਕਰ ਅਜਿਹਾ ਕੁਝ ਕਰਦੀ ਆ, ਪ੍ਰਸ਼ਾਸਨ ਜਿਹੜਾ ਪੰਜਾਬ ਦਾ ਜੇ ਅਜਿਹਾ ਕੁਝ ਕਰਦਾ ਤਾਂ ਸੋਚ ਸਮਝ ਕੇ ਕਰਨਾ, ਨਹੀਂ ਤਾਂ ਫਿਰ ਬਾਅਦ ਦੇ ਵਿੱਚ ਨਾ ਕਿਹੋ। ਕਹਿੰਦੇ ਬਾਜ ਆ ਜਾਓ ਇਹ ਇਹ ਗੱਲਾਂ ਤੋਂ, ਇਹ ਹਰਕਤਾਂ ਤੋਂ। ਸਿੱਧੇ ਸ਼ਬਦਾਂ ਦੇ ਵਿੱਚ ਪੰਧੇਰ ਨੇ ਚੇਤਾਵਨੀ ਦਿੱਤੀ ਸੀ। ਇੱਕ ਵਾਰ ਤੁਹਾਨੂੰ ਪੰਧੇਰ ਦੀ ਉਹ ਚੇਤਾਵਨੀ ਵੀ ਸੁਣਾ ਦਿੰਦੇ ਹਾਂ।
ਖਨੌਰੀ ਮੋਰਚੇ ਦੀ ਤਸਵੀਰ ਹੈ, ਖਨੌਰੀ ਮੋਰਚਾ ਦਿਖਾਉਂਦੇ ਆ ਤੁਹਾਨੂੰ। ਇੱਧਰਲੇ ਪਾਸੇ ਖਨੌਰੀ ਮੋਰਚਾ, ਇੱਧਰਲੇ ਪਾਸੇ ਜਿਹੜੀ ਇਹ ਸਰਕਾਰੀ ਡਿਊਟੀ ਤੇ ਜਿਹੜੀ ਰਿਕਵਰੀ ਵੈਨ ਹੈ ਪੀਆਰਟੀਸੀ ਦੀ, ਉਹ ਖੜੀ ਹੈ। ਜਿਵੇਂ ਕਿ ਕੱਲ ਤੋਂ ਇਹ ਅੰਦਾਜ਼ੇ ਨੇ, ਇਹ ਸ਼ੰਕਾਵਾਂ ਜਤਾਈਆਂ ਜਾ ਰਹੀਆਂ ਨੇ ਕਿ ਸੁਪਰੀਮ ਕੋਰਟ ਦੇ ਆਦੇਸ਼ਾਂ ਤੇ ਡੱਲੇਵਾਲ ਨੂੰ ਕਿਸੇ ਵੇਲੇ ਵੀ ਜਿਹੜਾ ਪ੍ਰਸ਼ਾਸਨ ਹੈ, ਸਰਕਾਰ ਹੈ, ਇਲਾਜ ਲਈ ਜਬਰੀ ਚੁੱਕਣ ਲਈ ਕਾਰਵਾਈ ਮੋਰਚੇ ਤੇ ਕਰ ਸਕਦੀ ਹੈ। ਸੋ ਸ਼ੰਕਾਵਾਂ ਅੱਜ ਉਸ ਵਕਤ ਵੀ ਸਪਸ਼ਟ ਹੁੰਦੀਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਇੱਥੋਂ ਪੰਦਰਾਂ ਕਿਲੋਮੀਟਰ ਦੂਰ ਪੈਂਦੇ ਪਾਤੜਾਂ ਸ਼ਹਿਰ ਦੇ ਵਿੱਚ ਜਿਹੜੀਆਂ ਵਾਟਰ ਕੈਨਨ ਜਿਹੜੀਆਂ ਵਾਟਰ ਕੈਨਨ ਵਾਲੀਆਂ ਗੱਡੀਆਂ ਨੇ ਉਹ ਪਹੁੰਚ ਚੁੱਕੀਆਂ ਨੇ, ਬਖਤਰਬੰਦ ਗੱਡੀਆਂ ਪਹੁੰਚ ਚੁੱਕੀਆਂ ਨੇ, ਪਾਤੜਾਂ ਦੀ ਅਨਾਜ ਮੰਡੀ ਦੇ ਵਿੱਚ ਖੜੀਆਂ ਦਿਖਾਈ ਦਿੱਤੀਆਂ ਨੇ ਤਸਵੀਰਾਂ। ਉੱਥੇ ਹੀ ਇਹ ਰਿਕਵਰੀ ਵੈਨ ਦਾ ਪਹੁੰਚਣਾ ਇਸ ਗੱਲ ਵੱਲ ਪੂਰੇ ਇਸ਼ਾਰੇ ਕਰਦਾ ਹੈ ਕਿ ਸਰਕਾਰ ਕਿਤੇ ਨਾ ਕਿਤੇ ਜੇਕਰ ਮੀਟਿੰਗ ਕਰਨ ਲਈ ਏਡੀਜੀਪੀ ਜਸਕਰਨ ਸਿੰਘ ਅੱਜ ਫਿਰ ਪਹੁੰਚੇ ਹੋਇਆ, ਕੱਲ ਵੀ ਦੋ ਤਿੰਨ ਗੇੜ ਦੀ ਮੀਟਿੰਗ ਹੋਈ ਸੀ, ਉਹਨਾਂ ਡੱਲੇਵਾਲ ਨਾਲ ਵੀ ਮੀਟਿੰਗ ਕੀਤੀ। ਜੇਕਰ ਕਿਸੇ ਪਾਸੇ ਗੱਲ ਸਿਰੇ ਨਹੀਂ ਲੱਗਦੀ, ਸਹਿਮਤੀ ਨਹੀਂ ਬਣਦੀ, ਡੱਲੇਵਾਲ ਇਲਾਜ ਕਰਾਉਣ ਲਈ ਤਿਆਰ ਨਹੀਂ ਹੁੰਦੇ, ਤਾਂ ਸਪਸ਼ਟ ਹੈ ਕਿ ਅੱਜ ਕੋਈ ਨਾ ਕੋਈ ਕਾਰਵਾਈ ਜ਼ਰੂਰ ਹੋਵੇਗੀ, ਕਿਉਂਕਿ ਲਗਾਤਾਰ ਪ੍ਰਸ਼ਾਸਨ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਲਗਾਤਾਰ ਅਫਸਰਸ਼ਾਹੀ ਹੈ ਜਿਹੜੀ ਡੀਆਈਜੀ ਪਟਿਆਲਾ, ਏਡੀਜੀਪੀ ਰਿਟਾਇਰਡ ਜਸਕਰਨ ਸਿੰਘ ਹੋਰੀਂ ਜਿਵੇਂ ਕੱਲ ਦੇ ਲਗਾਤਾਰ ਇਸ ਮੋਰਚੇ ਤੇ ਨਿਗਾਹ ਬਣਾ ਕੇ ਰੱਖੇ ਨੇ, ਮੀਟਿੰਗਾਂ ਕਰ ਰਹੇ ਨੇ ਕਿਸਾਨ ਆਗੂਆਂ ਨਾਲ, ਡੱਲੇਵਾਲ ਸਾਹਿਬ ਨਾਲ। ਤੇ ਦੂਸਰੇ ਪਾਸੇ ਜਿਹੜਾ ਲਗਾਤਾਰ ਪੰਜਾਬ ਪੁਲਿਸ ਦੀ ਵੱਡੀ ਗਿਣਤੀ ਦੇ ਵਿੱਚ ਨਫਰੀ ਇਕੱਠਾ ਕਰਨਾ, ਕੱਲ੍ਹ ਦੀਆਂ ਜਿਵੇਂ ਖਬਰਾਂ ਸੀਗੀਆਂ, ਜਿਹੜੀ ਸੂਤਰਾਂ ਅਨੁਸਾਰ ਜਿਹੜੀਆਂ ਪੰਤਾਲੀ ਦੇ ਕਰੀਬ ਬੱਸਾਂ ਪਟਿਆਲਾ ਦੇ ਬੱਸ ਅੱਡੇ ਵਿੱਚ, ਪੁਰਾਣੇ ਬੱਸ ਅੱਡੇ ਵਿੱਚ ਇਕੱਠੀਆਂ ਕਰਨ ਲਈ ਕਿਹਾ ਗਿਆ। ਅੱਜ ਕਾਕਾ ਕੋਟੜਾ ਨੇ ਬੋਲਿਆ ਕਿ ਪੀਆਰਟੀਸੀ ਦੇ ਡਰਾਈਵਰਾਂ ਨੇ ਬੱਸਾਂ ਚਲਾਉਣ ਤੋਂ, ਖਨੌਰੀ ਮੋਰਚੇ ਲਈ ਬੱਸਾਂ ਚਲਾਉਣ ਤੋਂ ਇਨਕਾਰ ਕਰ ਦਿੱਤਾ ਹੈ। ਤੋ ਉਹ ਤਸਵੀਰਾਂ ਸਪਸ਼ਟ ਕਰਦੀਆਂ ਨੇ ਕਿ ਕਿਤੇ ਨਾ ਕਿਤੇ ਪੁਲਿਸ ਪੂਰੀ ਤਿਆਰੀ ਦੇ ਵਿੱਚ ਹੈਗੀ ਤੇ ਆਗੂਆਂ ਵੱਲੋਂ ਪੂਰੇ ਪੰਜਾਬ ਦੇ ਲੋਕਾਂ ਨੂੰ, ਕਿਸਾਨ ਹਿਤੈਸ਼ੀਆਂ ਨੂੰ ਖਨੌਰੀ ਮੋਰਚੇ ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਡੱਲੇਵਾਲ ਆਪਣੀ ਜਾਨ ਦਾਅ ਤੇ ਲਾ ਕੇ ਬੈਠੇ, ਪਰ ਤੁਸੀਂ ਘਰਾਂ ਦੇ ਵਿੱਚ ਸੁੱਤੇ ਹੋਏ ਹੋ। ਬਾਅਦ ਚ ਨਾ ਕਿਹੋ ਕਿ ਆਹ ਕਰ ਲੈਣਾ ਸੀ, ਆਹ ਕਰ ਲੈਣਾ ਸੀ, ਬਾਅਦ ਚ ਨਾ ਪਛਤਾਉਣਾ ਪੈ ਜਾਵੇ। ਇਹ ਨਾ ਕਹਿੰਦੇ ਰਹਿ ਜਾਇਓ ਕਿ ਆਗੂ ਚੰਗਾ ਸੀ ਜਾਂ ਭੋਗਾਂ ਤੇ ਇਕੱਠ ਕਰਨ ਦੀ ਲੋੜ ਨਹੀਂ, ਭੋਗਾਂ ਤੇ ਪਹੁੰਚਣ ਦੀ ਲੋੜ ਨਹੀਂ। ਜਿਹੜਾ ਪਹੁੰਚਣਾ ਚਾਹੁੰਦਾ ਤਾਂ ਉਹ ਅੱਜ ਖਨੌਰੀ ਮੋਰਚੇ ਤੇ ਪਹੁੰਚੋ ਕਾਫਲੇ ਬੰਨ੍ਹ ਕੇ। ਸੋ ਇਹ ਵੈਨ ਹੈ ਜਿਹੜੀ ਖਨੌਰੀ ਮੋਰਚੇ ਤੇ, ਤੁਹਾਨੂੰ ਸਪਸ਼ਟ ਤਸਵੀਰ ਦਿਖਾਉਂਦੇ ਆ ਕਿ ਇਹ ਵੈਨ ਖਨੌਰੀ ਮੋਰਚੇ ਤੇ ਖੜੀ ਹੋਈ ਹੈ, ਪੀਆਰਟੀਸੀ ਦੀ ਰਿਕਵਰੀ ਵੈਨ ਹੈ। ਸੋ ਕਦੋਂ ਕਾਰਵਾਈ ਹੁੰਦੀ ਹੈ, ਅੱਜ ਹੁੰਦੀ ਹੈ, ਦਿਨ 'ਚ ਹੁੰਦੀ ਹੈ, ਰਾਤ 'ਚ ਹੁੰਦੀ ਹੈ, ਇਹ ਤਸਵੀਰਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆਉਣਗੀਆਂ। ਪਰ ਕਿਤੇ ਨਾ ਕਿਤੇ ਸਪਸ਼ਟ ਦਿਖਾਈ ਦਿੰਦਾ ਕਿ ਕਾਰਵਾਈ ਲਈ ਪੂਰੀ ਤਿਆਰੀ ਕੀਤੀ ਜਾ ਰਹੀ ਹੈ। ਇਕੱਤੀ ਤਰੀਕ, ਇਕੱਤੀ ਦਸੰਬਰ ਨੂੰ ਕੱਲ੍ਹ ਰਿਪੋਰਟ ਮੰਗੀ ਹੈ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਤੋਂ। ਸਪਸ਼ਟ ਲਿਖਿਆ ਪਿਛਲੇ ਦੋ ਦਿਨ ਪਹਿਲਾਂ ਜਿਹੜੀ ਹੋਈ ਸੁਣਵਾਈ ਦੌਰਾਨ ਕਿ ਕਿਉਂ ਨਾ ਡੀਜੀਪੀ ਤੇ ਚੀਫ ਸੈਕਟਰੀ ਖਿਲਾਫ ਕਾਰਵਾਈ ਕੀਤੀ ਜਾਵੇ, ਕੋਰਟ ਦੇ ਹੁਕਮਾਂ ਦੀ ਜਿਹੜਾ ਨਾ ਮੰਨਣ ਨੂੰ ਲੈ ਕੇ, ਕੋਰਟ ਦੀ ਜਿਹੜੀ ਮਾਣਹਾਨੀ ਹੈ, ਜਿਹੜਾ ਕੋਰਟ ਦੇ ਆਦੇਸ਼ਾਂ ਨੂੰ ਦਰਕਨਾਰ ਕਰਨ ਨੂੰ ਲੈ ਕੇ ਜਿਹੜੀ ਕਾਰਵਾਈ ਕਿਉਂ ਨਾ ਕੀਤੀ ਜਾਵੇ। ਇਕੱਤੀ ਦਸੰਬਰ ਤੱਕ ਰਿਪੋਰਟ ਮੰਗੀ ਗਈ ਹੈ। ਸੋ ਇਹ ਤਸਵੀਰਾਂ ਤੁਹਾਨੂੰ ਲਗਾਤਾਰ ਖਨੌਰੀ ਮੋਰਚੇ ਤੋਂ ਦਿਖਾਉਂਦੇ ਰਹਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਪੰਜਾਬ ਦੇ ਸੁੱਤੇ ਪਏ ਜਿਹੜੇ ਕਿਸਾਨ ਹਿਤੈਸ਼ੀ ਕਹਾਉਂਦੇ ਲੋਕ ਹੈ, ਉਹਨਾਂ ਤੱਕ ਇਹ ਤਸਵੀਰ ਪਹੁੰਚ ਜਾਵੇ ਤੇ ਲੋਕ ਕਾਫਲੇ ਬੰਨ੍ਹ ਕੇ ਖਨੌਰੀ ਮੋਰਚੇ ਵੱਲ ਵੱਖ-ਵੱਖ ਥਾਵਾਂ ਤੋਂ ਜਿੱਥੇ ਵੀ ਕਿਤੇ ਜਾਮ ਲੱਗੇ।